ਦੋਸਤੋ, ਅੱਜ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਚੱਕ ਬਜੀਦਾ ਉਰਫ ਟਾਹਲੀ ਵਾਲਾ ਪਿੰਡ, ਜਿੱਥੇ ਕਿ ਇੱਕ ਫੌਜੀ ਔਰ ਉਹਦੇ ਭਤੀਜੇ ਕਵਲਪ੍ਰੀਤ ਦੀ ਅਸਮਾਨੀ ਬਿਜਲੀ ਡਿੱਗਣ ਕਾਰਨ ਮੌ- ਮੌਕੇ ਤੇ ਮੌਤ ਹੋ ਗਈ ਹੈ। ਜੋ ਘਟਨਾ ਦੱਸੀ ਜਾ ਰਹੀ ਹੈ, ਕਰੀਬ ਛੇ ਪੌਣੇ ਛੇ ਵਜੇ ਦੀ ਘਟਨਾ ਹੈ। ਆਪਣੇ ਖੇਤਾਂ ਵਿੱਚ ਜੋ ਫੌਜੀ ਦਸ ਪੰਦਰਾਂ ਦਿਨ ਤੋਂ ਛੁੱਟੀ ਆਏ ਹੋਏ ਸੀ, ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸੀ, ਨਾਲ ਉਹਦਾ ਭਤੀਜਾ ਕਵਲਪ੍ਰੀਤ, ਦੋਨੋਂ ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸੀ। ਅਚਾਨਕ ਅਸਮਾਨੀ ਬਿਜਲੀ ਡਿੱਗਣ ਕਾਰਨ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ, ਜਿਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਪਿੰਡ ਚੱਕ ਬਜੀਦਾ ਟਾਹਲੀ ਵਾਲੇ ਤੋਂ।
ਜਿਸ ਤਰ੍ਹਾਂ ਦੇ ਨਾਲ ਬਾਰਿਸ਼ ਦਾ ਮੌਸਮ ਸੀਗਾ, ਬਾਰਿਸ਼ ਹੋਈ ਔਰ ਉਸ ਤੋਂ ਬਾਅਦ ਅਸਮਾਨੀ ਬਿਜਲੀ।
ਕਿਹੜੇ ਪਿੰਡ ਦੀ ਘਟਨਾ ਜੋ ਅਸਮਾਨੀ ਬਿਜਲੀ ਡਿੱਗੀ ਹੈ ਜੀ?
ਇਹ ਚੱਕ ਬਜੀਦੇ ਦੀ ਹੈ ਜੀ।
ਜੀ ਸਰ, ਕਿੰਨੇ ਵਜੇ ਦੀ ਘਟਨਾ ਹੈ ਜੀ?
ਕਰੀਬ ਦੋ ਘੰਟੇ ਪਹਿਲੋਂ ਦੀ ਹੈ ਜੀ।
ਜੀ ਸਰ, ਜੋ ਅਸਮਾਨੀ ਬਿਜਲੀ ਡਿੱਗਣ ਕਾਰਨ ਦੋ ਵਿਅਕਤੀਆਂ ਦੀ ਡੈਥ ਹੋਈ, ਕੀ ਕੀ ਨਾਮ ਸੀ ਇਹਨਾਂ ਦੇ ਜੀ?
ਉਹਨਾਂ ਦਾ ਇੱਕ ਦਾ ਕਵਲਪ੍ਰੀਤ ਸਿੰਘ ਹੈ ਜੀ।
ਜੀ।
ਦੂਜੇ ਦਾ ਕਸ਼ਮੀਰ ਸਿੰਘ ਹੈ ਜੀ। ਕਸ਼ਮੀਰ ਸਿੰਘ ਫੌਜੀ ਹੈ ਜੀ।
ਜੀ।
ਜੋ ਕਰੀਬ ਤਿੰਨ ਚਾਰ ਦਿਨ ਤੋਂ ਪਹਿਲਾਂ ਛੁੱਟੀ ਆਇਆ ਸੀ।
ਜੀ।
ਹਾਂਜੀ।
ਸਰ, ਜੋ ਕਵਲਪ੍ਰੀਤ ਫੌਜੀ ਹੈ, ਉਹਦੇ ਕਿੰਨੇ ਬੱਚੇ ਆ ਜੀ?
ਨਹੀਂ, ਕਵਲਪ੍ਰੀਤ ਨਹੀਂ, ਉਹਨਾਂ ਆਪਣੇ ਦੂਸਰਾ ਕਸ਼ਮੀਰ ਸਿੰਘ, ਕਸ਼ਮੀਰ ਸਿੰਘ ਫੌਜੀ ਦਾ ਇੱਕ ਬੱਚਾ ਹੈ ਜੀ, ਜੋ ਕਰੀਬ ਅੱਠ ਮਹੀਨਿਆਂ ਦਾ ਹੈ ਜੀ।
ਸਰ, ਪੋਸਟਮਾਰਟਮ ਇਹਦਾ ਕਦੋਂ ਹੋਏਗਾ ਜੇ ਕਸ਼ਮੀਰ ਸਿੰਘ ਫੌਜੀ ਦੋਨਾਂ ਦਾ?
ਸੁਬਾਹ ਹੋਏਗਾ ਜੀ, ਹੁਣ ਤਾਂ ਰਾਤ ਹੋ ਗਈ, ਸੁਬਾਹ ਪੋਸਟਮਾਰਟਮ ਹੋਣ ਤੋਂ ਬਾਅਦ ਇਹਨਾਂ ਦੇ ਹਵਾਲੇ ਕੀਤੀ ਜਾਣਗੇ।
ਸਰ, ਤੁਹਾਡਾ ਕੀ ਨਾਮ ਹੈ ਜੀ?
ਮੈਂ ਏਸੀ ਬਲਕਾਰ ਸਿੰਘ, ਚੌਂਕੀ ਇੰਚਾਰਜ ਘੁਬਾਇਆ ਜੀ।
ਸੰਦੀਪ ਸਿੰਘ ਜੀ।
ਵੀਰ ਜੀ, ਕਿਹੜਾ ਪਿੰਡ ਹੈ ਤੇ ਕੀ ਘਟਨਾ ਵਾਪਰੀ ਹੈ ਜੀ?
ਇਹ ਜੀ ਪਿੰਡ ਚੱਕ ਟਾਹਲੀ ਵਾਲਾ ਹੈ ਜੀ।
ਜੀ।
ਇਹ ਜੀ ਦੋ ਚਾਚਾ ਭਤੀਜਾ ਹੈਗੇ ਸੀ, ਫੌਜੀ ਕਸ਼ਮੀਰ ਸਿੰਘ ਤੇ ਤੇ ਦੂਜਾ ਭਤੀਜਾ ਸੋਨੂ ਸਿੰਘ ਜੀ।
ਜੀ। ਜੀ।
ਇਹ ਬਾਹਰ ਖੇਤਾਂ 'ਚ ਕੰਮ ਕਰ ਰਹੇ ਸੀ ਤੇ ਅਚਾਨਕ ਬਦਲੀ ਪਈ ਹੈ।
ਜੀ।
ਤੇ ਬਸ ਉੱਥੇ ਹੀ ਇਹਨਾਂ ਦੀ ਮੌਤ ਹੋ ਗਈ ਮੌਕੇ ਤੇ।
ਵੀਰ ਜੀ, ਕਿੰਨੇ ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਜੀ?
ਇਹ ਸ਼ਾਮੀ ਬਸ ਪੰਜ ਛੇ ਵਜੇ ਲਗਭਗ ਜੀ।
ਜੀ।
ਹਾਂਜੀ।
ਤੁਸੀਂ ਉੱਥੇ ਮੌਕੇ ਤੇ ਪਹੁੰਚ ਗਏ ਸੀ?
ਹਾਂਜੀ ਹਾਂਜੀ।
ਜੀ। ਜਿੱਥੇ ਇੱਕ ਬਿਜਲੀ ਡਿੱਗੀ ਹੈ, ਅਸਮਾਨੀ ਬਿਜਲੀ, ਉੱਥੇ ਕਿੰਨੀ ਕੁ ਜਗ੍ਹਾ ਸੜੀ ਹੈ ਜਾਂ ਕੋਈ ਟੋਇਆ ਵਗੈਰਾ ਪਿਆ ਹੈ ਜੀ?
ਹਾਂਜੀ, ਟੋਇਆ ਵਗੈਰਾ ਤਾਂ ਕੋਈ ਨਹੀਂ ਪਿਆ ਜੀ।
ਜੀ।
ਬਸ ਜੀ ਉਹ ਸਰੀਰ ਤੇ ਸਾ ਜਲਨ ਦੇ ਨਿਸ਼ਾਨ ਹੈਗੇ ਨੇ, ਸੱਟ ਲੱਗ ਗਈ। ਹਾਂਜੀ।
ਸਰਕਾਰ ਤੋਂ ਵੀਰ ਜੀ ਕੀ ਮੰਗ ਕਰਨੀ ਚਾਹੁੰਦੇ ਹੋ ਜੀ?
ਸਰਕਾਰ ਤੋਂ ਮੰਗ ਕਰਦੇ ਆ ਵੀ ਗਰੀਬ ਪਰਿਵਾਰ ਹੈਗਾ ਹੈ, ਇਹਨਾਂ ਦੇ ਪਰਿਵਾਰ ਨੂੰ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਦਿੱਤੀ ਜਾਵੇ ਜਾਂ ਕੋਈ ਸਰਕਾਰੀ ਨੌਕਰੀ ਦਾ ਪ੍ਰਸ਼ਾਸਨ ਮੰਗ ਕਰਦੇ ਆ।
ਜੀ। ਵੀਰ ਜੀ, ਵੀ ਜੋ ਫੌਜੀ ਹੈ ਉਹਦਾ ਕੀ ਨਾਮ ਹੈ ਤੇ ਉਹਦੇ ਵਿਆਹ ਨੂੰ ਕਿੰਨੀ ਦੇਰ ਹੋ ਗਈ ਤੇ ਕਿੰਨੇ ਲੜਕੇ ਹੈ ਜੀ ਜਾਂ ਲੜਕੀ ਹੈ ਉਹਦੀ ਜੀ?
ਫ- ਫੌਜੀ ਕਸ਼ਮੀਰ ਸਿੰਘ ਜੀ ਉਹਦਾ ਨਾਂ ਹੈ ਤੇ ਉਹਦੇ ਵਿਆਹ ਨੂੰ ਲਗਭਗ ਹੋ ਗਏ ਤੇਰਾਂ ਚੌਦਾਂ ਸਾਲ ਹੋ ਗਏ ਜੀ।
ਜੀ। ਜੀ।
ਉਹਦੇ ਕੋਲੇ ਗੁੜੀਆ ਹੈਗੀ ਹੈ ਜੀ।
ਜੀ।
ਹਾਂਜੀ।
ਕਿੰਨੇ ਦਿਨ ਹੋ ਗਏ ਛੁੱਟੀ ਆਏ ਨੇ ਜੀ?
ਛੁੱਟੀ ਨੂੰ ਲਗਭਗ ਹਫਤਾ ਹੋ ਗਿਆ ਇੱਕ।
ਜੀ।
ਹਾਂਜੀ।
ਆਪਣੇ ਬਾਹਰ ਖੇਤਾਂ 'ਚ ਕੰਮ ਕਰਨ ਗਏ ਸੀ?
ਹਾਂਜੀ, ਖੇਤਾਂ 'ਚ ਕੰਮ ਕਰਨ ਗਿਆ ਸੀ।
ਜੀ।
ਇਹ ਸਰ ਖੇਤਾਂ 'ਚ ਕੰਮ ਕਰ ਰਹੇ ਸੀ ਚਾਚਾ ਭਤੀਜਾ, ਕੋਈ ਬੰਨੇ ਵੱਟ ਪਾ ਰਹੇ ਸੀ, ਉੱਥੇ ਕੋਈ ਅਸਮਾਨੀ ਬਿਜਲੀ ਡਿੱਗੀ ਏ, ਮੌਕੇ ਤੇ ਹੀ ਦੋਨੋਂ ਖਤਮ ਹੋ ਗਏ ਨੇ। ਜਿਹੜੇ ਚੱਕਣ ਗਏ ਨੇ ਉਹ ਵੀ ਦੁਬਾਰਾ ਇੱਕ ਵਾਰੀ ਡਿੱਗੀ, ਫਿਰ ਦੁਬਾਰਾ ਡਿੱਗੀ ਏ, ਉਹ ਵੀ ਵਿਚਾਰੇ ਮਸੇ ਜਾਨ ਬਚਾ ਕੇ ਭੱਜੇ ਨੇ, ਫਿਰ ਦੁਬਾਰਾ ਨਿਕਲੀ ਜਦੋਂ ਫਿਰ ਜਾ ਕੇ ਚੱਕਿਆ ਚੁੱਕਿਆ ਨੇ, ਉਹ ਉਦੋਂ ਤੱਕ ਪਹਿਲੇ ਦੋਨੋਂ ਚਾਚਾ ਭਤੀਜਾ ਖਤਮ ਹੋ ਚੁੱਕੇ ਸੀ।
ਜੀ। ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਜੀ?
ਸਰਕਾਰ ਤੋਂ, ਮੌਜੂਦਾ ਸਰਕਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਸਾਡੇ ਸਾਰੇ ਜਥੇਬੰਦੀ ਵੱਲੋਂ, ਸਾਰੇ ਨਗਰ ਵੱਲੋਂ ਬੇਨਤੀ ਏ ਕਿ ਇਹਨਾਂ ਨੂੰ, ਇਹਨਾਂ ਬੱਚਿਆਂ ਨੂੰ ਸਹੂਲਤ ਦਿੱਤੀ ਜਾਵੇ। ਛੋਟੀ ਜਿਹੀ ਬੇਟੀ ਉਹਦੀ ਉਹਨੇ ਗੋਦ ਲਈ ਵੀ ਫੌਜੀ ਸਾਹਿਬ ਨੇ, ਉਹਨਾਂ ਦੇ ਘਰ ਦੇ ਪਰਿਵਾਰ ਨੂੰ, ਇੱਕ ਪਰਿਵਾਰ ਨੂੰ ਨੌਕਰੀ, ਇੱਕ ਔਰ ਜੋਗਿੰਦਰ ਸਿੰਘ ਦੇ ਮੁੰਡੇ ਦੇ ਪਰਿਵਾਰ ਨੂੰ ਨੌਕਰੀ, ਜੋ ਕਿ ਸਦਾ ਲਈ ਹੁੰਦੀ ਹੈ ਔਰ ਪੈਸਾ ਆਉਂਦਾ ਹੈ ਤਾਂ ਲੱਗ ਜਾਂਦਾ ਹੈ।
ਜੀ।
ਇਹ ਸਾਡੀ ਸਾਰੇ ਵੱਲੋਂ ਬੇਨਤੀ ਹੈ ਸੰਗਤ ਵੱਲੋਂ ਕਿ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦੀ ਜ਼ਰੂਰ, ਦੋ ਪਰਿਵਾਰਾਂ ਦੇ ਮੌਤਾਂ ਹੋਈਆਂ ਨੇ, ਦੋ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ।
ਜੀ।
ਚੱਕ ਟਾਹਲੀ ਵਾਲੇ ਅਸੀਂ ਪਹੁੰਚੇ ਹਾਂ, ਜਿੱਥੇ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ। ਇੱਕ ਫੌਜੀ ਵੀਰ ਔਰ ਉਸਦਾ ਭਤੀਜਾ, ਚਾਚਾ ਭਤੀਜਾ ਦੋਨੋਂ ਆਪਣੇ ਖੇਤ 'ਚ ਕੰਮ ਕਰ ਰਹੇ ਸੀ। ਅਚਾਨਕ ਅਸਮਾਨੀ ਬਿਜਲੀ ਡਿੱਗਣ ਕਾਰਨ ਦੋ ਦੀ ਡੈਥ ਹੋ ਗਈ ਹੈ। ਫੌਜੀ ਅੱਜ ਤੋਂ ਕੁਝ ਚਾਰ ਦਿਨ ਪਹਿਲੇ ਛੁੱਟੀ ਤੇ ਆਇਆ ਸੀ। ਇਹ ਬਹੁਤ ਮੰਦਭਾਗੀ ਘਟਨਾ ਹੈ। ਇਸ ਨੂੰ ਸਰਕਾਰ ਆਪਣੇ ਨੋਟਿਸ 'ਚ ਲਿਆਵੇ ਔਰ ਇਸ ਗਰੀਬ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸਹਾਇਤਾ ਕਰੇ। ਇਹ ਪਰਿਵਾਰ ਅੱਜ ਘਰੋਂ ਬੇਘਰ ਹੋ ਗਿਆ ਹੈ, ਨਾ ਤਾਂ ਕੋਈ ਵੀ ਕਮਾਉਣਾ ਨਹੀਂ। ਇਹਨਾਂ ਦੇ ਬੱਚਿਆਂ ਨੂੰ ਇੱਕ ਨੂੰ ਨੌਕਰੀ ਵੀ ਦਿੱਤੀ ਜਾਵੇ। ਸਾਡੀ ਇਹੋ ਹੀ ਸਰਕਾਰ ਨੂੰ ਅਪੀਲ ਹੈ। ਔਰ ਘਰ ਦਾ ਅੱਜ ਰੋ ਰੋ ਕੇ ਬਹੁਤ ਬੁਰਾ ਹਾਲ ਹੈ। ਇਹਨਾਂ ਦਾ ਘਰ ਬਹੁਤ ਹੀ ਉੱਜੜ ਗਿਆ, ਬਹੁਤ ਖੇਖਾਨ ਹੋ ਗਿਆ ਜੀ।
ਪ੍ਰਧਾਨ ਜੀ, ਫੌਜੀ ਸਾਹਿਬ ਦੇ ਕਿੰਨੇ ਬੱਚੇ ਹੈ ਜੀ?
ਵੇਖੋ ਜੀ, ਫੌਜੀ ਸਾਹਿਬ ਦਾ ਵਿਆਹ ਹੋਏ ਨੂੰ ਅੱਜ ਕੁਛ ਕਾਫੀ ਚਿਰ ਹੋ ਗਿਆ ਔਰ ਇੱਕ ਬੇਟੀ ਉਹਨਾਂ ਨੇ ਗੋਦ ਲਈ ਹੋਈ ਆ।
ਜੀ।
ਕਿੰਨੇ ਦੇਰ ਤੋਂ ਛੁੱਟੀ ਆਇਆ ਵੈਸੇ ਪਿੰਡ ਜੀ?
ਚਾਰ ਦਿਨ ਹੋ ਗਏ ਛੁੱਟੀ ਆਏ ਨੂੰ, ਪੰਦਰਾਂ ਦਿਨ ਦੀ ਛੁੱਟੀ ਆਏ ਸੀ ਜੀ।
ਜੀ।
ਆਪਣਾ ਝੋਨਾ ਮੂੰਗੀ ਮੰਗੀ ਵੱਢ ਰਹੇ ਸੀ ਤੇ ਝੋਨਾ ਲਾਉਣਾ ਸੀ ਉਹਨਾਂ ਨੇ।
ਜੀ, ਆਪਣੇ ਖੇਤਾਂ ਵਿੱਚ ਕੰਮ ਕਰ ਰਹੇ ਸੀ?
ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ, ਦੋਨੋਂ ਚਾਚਾ ਭਤੀਜਾ ਕੰਮ ਕਰ ਰਹੇ ਸੀ ਤੇ ਅਚਾਨਕ ਹੀ ਉਹਨਾਂ ਤੇ ਮੁਸੀਬਤ ਆ ਪਈ।